ਨਮਸਕਾਰ, ਤੁਸੀਂ ਦੇਖ ਰਹੇ ਹੋ Doaba Mail ਵੈਬ ਚੈਨਲ ਤੇ ਮੈਂ ਮਨੂ ਸ਼ਰਮਾ। ਸੋ ਦਸੂਹਾ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਅੱਜ ਫਿਰ ਸਾਰਾ ਦਿਨ ਹੜਤਾਲ ਕੀਤੀ ਗਈ, ਜਿਸ ਕਾਰਨ ਅੱਜ ਸਾਰਾ ਦਿਨ ਮਰੀਜ਼ ਫਿਰ ਪਰੇਸ਼ਾਨ ਰਹੇ। ਅੱਜ ਸਵੇਰ ਤੋਂ ਹੀ ਡਾਕਟਰ ਦੇ ਕਮਰਿਆਂ ਨੂੰ ਜਿੰਦੇ ਲੱਗੇ ਦਿਖਾਈ ਦਿੱਤੇ ਗਏ ਅਤੇ ਸਿਰਫ ਐਮਰਜੈਂਸੀ ਸੇਵਾਵਾਂ ਪਹਿਲਾਂ ਵਾਂਗ ਹੀ ਚੱਲ ਰਹੀਆਂ ਸਨ। ਜਿੱਥੇ ਓਪੀਡੀ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਹਨ, ਉਹਨਾਂ ਦੀਆਂ ਖਿੜਕੀਆਂ ਵੀ ਬਿਲਕੁਲ ਬੰਦ ਰਹੀਆਂ। ਇਸ ਹੜਤਾਲ ਦਾ ਖਾਮਿਆਜਾ ਦੂਰ ਦੁਰਾਡੇ ਇਲਾਕਿਆਂ ਤੋਂ ਆਉਣ ਵਾਲੇ ਮਰੀਜ਼ਾਂ ਨੂੰ ਭੁਗਤਣਾ ਪਿਆ। ਗਰਮੀ ਕਾਰਨ ਲੋਕਾਂ ਦਾ ਬਹੁਤ ਬੁਰਾ ਹਾਲ ਸੀ। ਮਰੀਜ਼ ਗਰਮੀ ਨਾਲ ਬੇਹਾਲ ਹੋਏ ਇੱਧਰ ਉੱਧਰ ਭਟਕ ਰਹੇ ਸਨ ਅਤੇ ਉਹਨਾਂ ਨੂੰ ਮਜਬੂਰਨ ਆਪਣਾ ਇਲਾਜ ਕਰਵਾਉਣ ਦੇ ਲਈ ਮਹਿੰਗੇ ਪ੍ਰਾਈਵੇਟ ਹਸਪੀਟਲਾਂ ਦਾ ਰੁਖ ਕਰਨਾ ਪੈ ਰਿਹਾ ਹੈ। ਜਦੋਂ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਹੜਤਾਲ ਹੈ ਅਤੇ ਉਹ ਬਹੁਤ ਦੂਰੋਂ ਆਏ ਹਨ ਅਤੇ ਇਸ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਹਸਪੀਟਲ ਦੇ ਵਿੱਚ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਉੱਥੇ ਹੀ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ। ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਅੱਜ ਸਾਰਾ ਦਿਨ ਓਪੀਡੀ ਬੰਦ ਰਹਿਣ ਦੀ ਕਾਲ ਦਿੱਤੀ ਗਈ ਸੀ, ਜਿਸ ਕਾਰਨ ਇਹ ਹੜਤਾਲ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਸਾਲ 2021 ਤੋਂ ਉਹਨਾਂ ਦੀਆਂ ਤਰੱਕੀਆਂ ਰੋਕ ਦਿੱਤੀਆਂ ਗਈਆਂ ਹਨ ਅਤੇ ਸਿਹਤ ਵਿਭਾਗ ਵਿੱਚ ਡਾਕਟਰਾਂ ਦੀ ਰੈਗੂਲਰ ਭਰਤੀ ਵੀ ਨਹੀਂ ਕੀਤੀ ਜਾ ਰਹੀ। ਹਰ ਰੋਜ਼ ਡਾਕਟਰਾਂ ਤੇ ਹਮਲੇ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਸਾਡੇ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਹੜਤਾਲ ਅੱਜ ਤੋਂ 15 ਤਰੀਕ ਤੱਕ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ, ਜਿਸ ਵਿੱਚ ਓਪੀਡੀ ਸੇਵਾਵਾਂ ਅਤੇ ਸਰਜਰੀ ਦੀਆਂ ਸੇਵਾਵਾਂ ਬੰਦ ਰਹਿਣਗੀਆਂ, ਪਰ ਐਮਰਜੈਂਸੀ ਦੀਆਂ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਜਾਰੀ ਰਹਿਣਗੀਆਂ।
ਹਾਂਜੀ, ਨਾਮ ਮੇਰਾ ਵਿਜੇ ਕੁਮਾਰ ਆ, ਪਿੰਡ ਸਾਡਾ ਬੱਲੇ ਚੌਹਾਨ। ਆਪਾਂ ਵਾਈਫ ਦੀ ਅੱਖ ਦਿਖਾਉਣ ਆਏ ਆ ਵੀ ਥੋੜ੍ਹੀ ਜਿਹੀ ਖਰਾਬੀ ਆ ਅੱਖ 'ਚ ਤੇ ਇੱਥੇ ਹੜਤਾਲ ਚੱਲ ਰਹੀ ਹੈ ਤੇ ਆਪਾਂ ਹੁਣ ਫਿਰ ਵਾਪਸ ਜਾ ਰਹੇ ਹਾਂ ਘਰ ਨੂੰ।
ਤਾਂ ਡਾਕਟਰਾਂ ਨੇ ਇੱਥੇ ਤੁਹਾਨੂੰ ਕੀ ਜਾਣਕਾਰੀ ਮਿਲੀ ਫਿਰ?
ਜਾਣਕਾਰੀ ਦਿੱਤੀ, ਕਹਿੰਦੇ ਇੱਥੇ ਹੜਤਾਲ ਚੱਲ ਰਹੀ ਹੈ।
ਸਰ, ਜਿਹੜੀ ਇਹ ਸਟ੍ਰਾਈਕ ਚੱਲਦੀ, ਉਹਦੇ ਬਾਰੇ ਜਾਣਕਾਰੀ ਸੀ।
ਹਾਂਜੀ, ਪੀਸੀਐਮਐਸ ਐਸੋਸੀਏਸ਼ਨ ਵੱਲੋਂ ਇਹ ਸਟ੍ਰਾਈਕ ਚਲਾ ਰਹੀ ਹੈ ਪੂਰੇ ਪੰਜਾਬ ਵਿੱਚ। ਅੱਜ ਪੰਜਵਾਂ ਦਿਨ ਹੈ। ਪਹਿਲੇ 3 ਦਿਨ ਅਸੀਂ 3 ਘੰਟੇ ਸਟ੍ਰਾਈਕ ਰੱਖੀ ਸੀ, ਹੜਤਾਲ ਰੱਖੀ ਸੀ। ਸਾਡੀਆਂ ਮੁੱਖ ਮੰਗਾਂ ਬੜੀਆਂ ਜ਼ਰੂਰੀ ਤੇ ਬੜੀਆਂ ਸਿੰਪਲ ਹੈ ਕਿ ਇੱਕ ਤਾਂ ਸਾਨੂੰ ਸਿਹਤ ਕਰਮੀਆਂ ਨੂੰ ਸਾਰਿਆਂ ਨੂੰ ਸੁਰੱਖਿਆ ਚਾਹੀਦੀ ਹੈ ਤੇ ਅਸੀਂ ਅੱਧੇ ਮੁਲਾਜ਼ਮ ਦੇ ਜ਼ਿਆਦਾ ਕੰਮ ਕਰ ਰਹੇ ਹਾਂ, ਮਤਲਬ ਕਿ ਸਾਡੇ ਕੋਲ ਡਾਕਟਰ ਸਟਾਫ ਸਾਰੇ ਪਹਿਲੇ ਨਾਲੋਂ ਅੱਧੇ ਹਨ ਤੇ ਕਾਫੀ ਡਾਕਟਰ ਪ੍ਰਮੋਟ ਹੋ ਚੁੱਕੇ ਹਨ ਜਾਂ ਰਿਟਾਇਰ ਹੋ ਚੁੱਕੇ ਹਨ, ਪਰ ਨਵਿਆਂ ਦੀ ਭਰਤੀ ਨਹੀਂ ਹੋਈ ਹੈ। ਤੇ ਸਟਾਫ ਦੀ ਕਮੀ ਦੇ ਵਿੱਚ ਵੀ ਅਸੀਂ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਹਾਂ, ਪਰ ਸਾਡੇ ਸੁਰੱਖਿਆ ਦੀ ਘਾਟ ਹੈ ਇੱਥੇ। ਤੇ ਇਸ ਦੇ ਨਾਲ ਨਾਲ ਜਿਹੜੀ ਸਾਡੀ ਤਰੱਕੀਆਂ ਬਣਦੀਆਂ ਹਨ, ਏਸੀਪੀ ਜਿਹੜੀਆਂ ਪਹਿਲਾਂ ਚੱਲਦੀਆਂ ਸੀ, ਉਹ ਮੁੜ ਤੋਂ ਬਹਾਲ ਕੀਤੀਆਂ ਜਾਣ। ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਮਰੀਜ਼ ਨੂੰ ਕੋਈ ਮੁਸ਼ਕਲ ਆਏ ਇੱਥੇ। ਅਸੀਂ ਖੁਦ ਕੰਮ ਕਰਨਾ ਚਾਹੁੰਦੇ ਹਾਂ, ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕੰਮ ਕਰਾਂਗੇ, ਪਰ ਸਾਡੀਆਂ ਜਿਹੜੀ ਮੁੱਖ ਮੰਗਾਂ ਤੇ ਧਿਆਨ ਜ਼ਰੂਰ ਦਿੱਤਾ ਜਾਏ ਤੇ ਇਹਨਾਂ ਨੂੰ ਜ਼ਰੂਰ ਇਹਦਾ ਹੱਲ ਕੀਤਾ ਜਾਏ।